ਸੰਗਤ ਜੀ, ਦਰਸ਼ਨ ਕਰੋ ਡੇਰਾ ਸਿੱਧ ਬਾਬਾ ਧਿਆਨ ਦਾਸ ਜੀ, ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਈ ਇੱਥੇ ਇੰਨੀਆਂ ਕੁ ਜ਼ਿਆਦਾ ਸੁੱਖਾਂ ਪੂਰੀਆਂ ਹੁੰਦੀਆਂ ਨੇ ਨਾ ਵੀ ਮੈਂ ਕਹਿੰਦਾ ਤੁਸੀਂ ਛੱਡ ਗੱਲਾਂ ਦਿਓ। ਜਦੋਂ ਬਾਬਾ ਜੀ ਦਾ ਮੇਲਾ ਹੁੰਦਾ, ਹਰ ਸਾਲ ਇੱਥੇ ਸਾਲਾਨਾ ਮੇਲਾ ਲੱਗਦਾ ਹੈ, ਬਰਸੀ ਮੋਛਾ ਵੀ ਕਹਿ ਦਿੰਦੇ ਕਈ ਸੰਗਤ, ਤਾਂ ਸੱਚ ਜਾਣੋ ਇੱਕ ਤਾਂ ਗੱਲ ਕਰ ਲਈ ਕਹਿੰਦੀ ਹੁੰਦੀ ਨਾ ਵੀ ਪੈਰ ਰੱਖਣ ਨੂੰ ਥਾਂ ਹੀ ਨਹੀਂ ਸੀ। ਇੱਥੇ ਸੱਚਮੁੱਚ ਕਦੇ ਤੁਸੀਂ ਆ ਕੇ ਦੇਖਿਓ, ਦਰਸ਼ਨ ਕਰਨ ਤੁਸੀਂ ਆਏ ਤੇ ਵੇਖਿਓ ਵੀ ਸੱਚੀ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ। ਸੰਗਤ ਦੀ ਇੰਨੀ ਸ਼ਰਧਾ ਭਾਵਨਾ ਹੈ ਕਿ ਪਿੰਡ ਦੋਦੇ ਦੀ ਲਗਭਗ ਪੰਦਰਾਂ ਹਜ਼ਾਰ ਤੋਂ ਪਲੱਸ ਵੋਟ ਆ ਤੇ ਆਸੇ-ਪਾਸੇ ਦੇ ਵੀ ਕਈ ਪਿੰਡ ਕਹਿ ਲਓ ਵੀ ਇੱਥੇ ਆਉਂਦੇ ਆ, ਇੰਨੀ ਮਾਨਤਾ ਹੈ ਬਾਬਾ ਜੀ ਦੀ ਤੇ ਬੜਾ ਇਤਿਹਾਸ ਇਹਨਾਂ ਦਾ ਕਹਿ ਲਓ ਪੁਰਾਣਾ। ਤੇ ਜਿਹੜਾ ਵੀ ਸੱਚੇ ਦਿਲੋਂ ਤਨੋਂ ਮਨੋਂ ਅਰਦਾਸ ਕਰਦਾ ਹੈ ਤਾਂ ਉਹਨਾਂ ਦੀ ਬਾਬਾ ਜੀ ਨੇੜੇ ਹੋ ਕੇ ਸੁਣਦੇ ਨੇ। ਤੇ ਜਿਵੇਂ ਕਿ ਕਿਸ ਦਾ ਵਿਆਹ ਨਾ ਜੇਕਰ ਹੁੰਦਾ ਹੋਵੇ ਤਾਂ ਉਹ ਵੀ ਇੱਥੇ ਆਪਣੀ ਮਤਲਬ ਸੁੱਖਣਾ ਸੁੱਖ ਦੇ ਉਹਨਾਂ ਦਾ ਹੋ ਜਾਂਦਾ ਹੈ। ਵਿਆਹ, ਨੌਕਰੀ, ਵੀਜ਼ਾ, ਕਾਰੋਬਾਰ ਵੀ ਮਤਲਬ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਮਨੋਕਾਮਨਾ ਹੈਗੀ ਆ ਸੱਚੀ ਸੁੱਚੀ ਤੇ ਬਾਬਾ ਜੀ ਉਹਨੂੰ ਜ਼ਰੂਰ ਪੂਰੀ ਕਰਦੇ ਨੇ। ਬੜੀ ਸੰਗਤ ਦੀਆਂ ਇੱਥੋਂ ਇੱਛਾਵਾਂ, ਰੀਝਾਵਾਂ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਦਾਸ ਜੀ ਨੇ ਜਿਹੜੀ ਭਗਤੀ ਕੀਤੀ
ਐਸ ਬੋਰਡ ਥੱਲੇ ਭਗਤੀ ਕੀਤੀ ਸੀ?
ਹਾਂ, ਇੱਥੇ ਤਪੱਸਿਆ ਕੀਤੀ ਜੀ।
ਇੱਥੇ
ਇੱਧਰ। ਹਾਂ ਵੀ ਇਹ ਉਹ ਇਹ ਮਗਰੋਂ ਲੱਗਿਆ, ਪਹਿਲਾਂ ਵਾਲਾ ਬਹੁਤ ਡਿੱਗ ਪਿਆ ਸੀ, ਇਹ ਦਰਖਤ ਮਗਰੋਂ ਲੱਗ ਗਿਆ ਤੇ ਹਾਂ ਹਾਂ, ਸਾਰਾ ਥੋੜਾ ਇੱਥੇ ਤੋਂ
ਅੱਛਾ, ਇਹ ਬੋਰਡ ਉਹਨਾਂ ਵਾਲਿਆਂ ਦਾ ਹੈ। ਅੱਛਾ ਅੱਛਾ, ਮਤਲਬ ਕਿ ਮਤਲਬ ਸਾਰਾ ਥੜਾ ਹੀ ਕਹਿ ਸਕਦੇ ਆਪਾਂ।
ਇਸ ਜਗ੍ਹਾ ਦੇ ਵਿੱਚ ਕੀਤੀ ਹੈ ਭਗਤੀ।
ਇੱਥੇ। ਹਾਂ, ਇੱਥੇ ਜਗ੍ਹਾ 'ਚ।
ਓਕੇ। ਹਾਂ, ਮੈਂ ਦਾਣੇ ਪਾ ਕੇ ਜਾਂਦੇ ਕਿ ਮੈਂ ਪੰਛੀਆਂ ਵਾਸਤੇ ਕਿ ਵੈਸੇ ਕੋਈ ਸ਼ਰਧਾ ਭਾਵਨਾ ਹੀ ਇੱਥੇ?
ਨਹੀਂ, ਇੱਥੇ ਚੋਗ ਪਾ ਕੇ ਜਾਂਦੇ ਆ, ਇੱਥੇ ਦੁੱਧ ਵੀ ਚੜਦਾ ਜੀ।
ਅੱਛਾ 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 ਅੱਛਾ
ਕਿੱਲੇ ਵੀ ਗੱਡੇ ਪਏ ਨਾ ਇੱਥੇ, ਕਿੱਲੇ ਗੱਡੇ ਆ ਇੱਥੇ।
ਹਾਂ, ਦੁੱਧ, ਹਾਂ, ਕਿੱਲੇ ਗੱਡੇ ਪਿਆ, ਦੁੱਧ ਚੜਦਾ ਜੀ।
ਦੁੱਧ ਚੜਦਾ ਜੀ, ਜਦੋਂ ਕੋਈ ਗਾਂ ਮੱਝ ਸੂੰਦੀ ਹੈ
ਸਾਹਮਣੇ ਜੀ।
ਅੱਛਾ,
ਤਾਂ ਲੋਕ ਦੁੱਧ ਚੜਾ ਕੇ ਜਾਂਦੇ ਆ ਤੇ ਨਾਲ ਕਿੱਲੀਆਂ ਘੁੱਟ ਕੇ ਜਾਂਦੇ ਆ ਜੀ।
ਓਕੇ,
ਬੜੀ ਲੋਕਾਂ ਦੀ ਸ਼ਰਧਾ ਜੀ।
ਠੀਕ ਹੈ। ਕਿੱਲੀਆਂ ਆ ਗਈਆਂ ਨਾ ਜੀ।
ਹਾਂਜੀ ਹਾਂਜੀ, ਦੁੱਧ ਚੜਦਾ ਜੀ।
ਸਿੱਧ ਬਾਬਾ ਧਿਆਨ ਦਾਸ ਜੀ ਦੇ ਸਥਾਨ ਤੇ ਇਹ ਜੋ ਪਿੱਛੇ ਆਪ ਜੀ ਸੰਗਤ ਜੀ ਬੇਰੀ ਵੇਖ ਰਹੇ ਹੋ, ਇੱਥੇ ਸੰਗਤਾਂ ਆ ਕੇ ਅਰਦਾਸ ਬੇਨਤੀ ਕਰਕੇ ਜਾਂਦੀਆਂ ਨੇ।
ਹਾਂਜੀ
ਬਾਬਾ ਜੀ ਨੇ ਇੱਥੇ ਤਪ ਸਥਾਨ ਨੇ ਤੇ ਜੋ ਵੀ ਸੱਚੇ ਦਿਲ ਤੋਂ ਇੱਥੇ ਸੁਖਣਾ ਸੁੱਖ ਕੇ ਜਾਂਦਾ ਹੈ, ਉਹਨਾਂ ਦੇ ਗ੍ਰਹਿ ਵਿਖੇ, ਜਿਨ੍ਹਾਂ ਦੇ ਗ੍ਰਹਿ ਭੁਝੰਗੀ ਨਹੀਂ ਹਨ, ਉਹਨਾਂ ਦੇ ਗ੍ਰਹਿ ਵਿਖੇ ਭੁਝੰਗੀ ਹੋ ਜਾਂਦਾ ਹੈ।
ਜੀ।
ਤੇ ਆਪ ਜੀ ਪਿੱਛੇ ਵੇਖ ਰਹੇ ਹੋ ਕਿ ਇੱਥੇ ਜੋ ਸ਼ਰੀ ਬੰਨੇ ਨੇ, ਤਕਰੀਬਨ ਹਰ ਸੰਗਰਾਂਦ ਤੋਂ ਸੰਗਰਾਂਦ ਅਸੀਂ ਇਹ ਸ਼ਰੀ ਲਾਹ ਕੇ ਇੱਥੇ ਬੇਰੀ ਖਾਲੀ ਕਰ ਦਿੰਦੇ ਹਾਂ, ਪਰ ਮਹੀਨੇ ਦੇ ਅੰਦਰ ਅੰਦਰ ਤੁਸੀਂ ਵੇਖ ਰਹੇ ਹੋ ਕਿ ਦੋ ਪੰਡਾਂ ਦੇ ਕਰੀਬ ਇੱਥੇ ਸ਼ਰੀ ਬੱਝੇ ਨੇ। ਜੇ ਸੰਗਤ ਨੂੰ ਇੱਥੋਂ ਕੋਈ ਆਸ ਉਮੀਦ ਹੈ, ਅਰਦਾਸਾਂ ਪੂਰੀਆਂ ਹੁੰਦੀਆਂ ਨੇ ਤੇ ਸੰਗਤ ਆਉਂਦੀ,
ਜੀ।
ਜੀ।
ਤੇ ਜਿਹੜਾ ਵੀ ਸੱਚੇ ਮਨ ਨਾਲ ਬਾਬਾ ਧਿਆਨ ਦਾਸ ਜੀ ਦੇ ਸਥਾਨ ਤੇ ਅਰਦਾਸ ਬੇਨਤੀ ਕਰਕੇ ਜਾਂਦਾ ਹੈ, ਅਕਾਲ ਪੁਰਖ ਦੀ ਕਿਰਪਾ ਦੇ ਸਦਕਾ, ਬਾਬਾ ਜੀ ਦੀ ਭਗਤੀ ਦਾ ਸਦਕਾ ਉਹਨਾਂ ਦੀਆਂ ਝੋਲੀਆਂ ਜ਼ਰੂਰ ਭਰੀਂਦੀਆਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਾਕੇ ਦੇ ਗੱਲ ਸੁਣੋ। ਬਾਬੇ ਧਿਆਨ ਦਾ ਜੀ ਅਠਾਈ ਕਿੱਲਿਆਂ ਟੱਕਰ ਹੋਈ।
ਅੱਛਾ,
ਉੱਥੇ ਬਾਬੇ ਨੇ ਸਾਰੇ ਉੱਥੇ ਬੇਰੀ ਸੀ, ਉਸ ਬੇਰੀ ਦੇ ਹੁੰਦੇ ਨਾਤੇ ਬੇਰੀ ਵਿੱਚ ਨੂੰ ਲੋਕ ਪੂਜਣ ਲੱਗ ਪਏ, ਯਾਨੀ ਬਾਬੇ ਨੇ ਸਿਰਫ ਬੇਰੀ ਰਾਈ ਕੱਢੀ ਹੈ।
ਓਕੇ,
ਯਾਨੀ ਉਸ ਖੇਤ ਵਿੱਚ ਵੱਡੀ ਬੇਰੀ ਸੀ ਜਦੋਂ ਬਾਬਾ ਜੀ ਸੀਗੇ ਮੌਕੇ ਤੇ, ਉਹਨੇ ਉਹ ਬੇਰੀ ਰਾਹੀਂ ਗੁਜ਼ਾਰੀ ਸੀ ਆਪਦੀ ਸੀ।
ਹੂੰ,
ਉਹ ਬੇਰੀ ਅੱਜ ਵੀ ਉੱਥੇ ਹੈਗੀ ਹੈ।
ਠੀਕ ਹੈ ਜੀ।
ਉਸ ਬੇਰੀ ਹੋਣ ਦੇ ਨਾਤੇ ਡੇਰੇ 'ਚ ਬੇਰੀ ਨੂੰ ਲੋਕ ਪੂਜਣ ਲੱਗ ਪਏ ਤੇ ਇੱਕ ਬੇਰੀ ਤੇ ਸੁੱਖ- ਸੁੱਖਾ ਉਸ ਬੇਰੀ ਦੇ ਹਿਸਾਬ ਨਾਲ ਇੱਥੇ ਸੁੱਖਾਂ ਪੂਰੀਆਂ ਹੋਣ ਲੱਗ ਪਈਆਂ।
ਜੀ ਜੀ
ਠੀਕ ਹੈ ਜੀ।
ਹਾਂਜੀ, ਬਾਬੇ ਨੇ ਨਾ ਉੱਥੇ ਬੇਰੀ ਰਾਹੀਂ ਉਮਰ ਗੁਜ਼ਾਰੀ ਹੈ, ਹੋਰ ਕੋਈ ਦਰਖਤ ਨਹੀਂ ਸੀ।
ਚਲੋ ਆ ਜਾਓ। ਬਾਬੇ ਦੀ ਬਰਸੀ ਜੀ ਬਾਰਾਂ ਜੇਠ ਆ, ਤਰੀਕ ਪੱਚੀ ਪੰਜਵੇਂ ਮਹੀਨੇ ਦੀ।
ਹਾਂਜੀ, ਤੇ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਬਾਪੂ ਜੀ?
ਸੰਗਤ ਬਹੁਤ ਦੂਰ ਦੂਰ ਪਿੰਡਾਂ ਤੋਂ ਆਉਂਦੀ ਜੀ, ਬਹੁਤ ਹੀ ਇੱਥੇ ਬਾਬੇ ਦਾ।
ਰਾਜਸਥਾਨ ਤੱਕ, ਰਾਜਸਥਾਨ ਤੱਕ ਵੀ ਆਉਂਦੀ ਜੀ,
ਹਾਂ, ਰਾਜਸਥਾਨ ਤੱਕ ਆਉਂਦੀ ਜੀ।
ਪਾਸੇ ਦੇ ਪਿੰਡ ਤੋਂ ਆਉਂਦੇ ਆ।
ਹਾਂਜੀ।
ਤੇ ਅੰਗਰੇਜ਼ੀ ਮਹੀਨਾ ਕਿਹੜਾ ਬਣਦਾ ਤੇ ਦੇਸੀ ਕਿਹੜਾ ਬਣਦਾ ਬਾਪੂ ਜੀ?
ਦੇਸੀ ਮਹੀਨਾ ਬਾਰਾਂ ਜੇਠ, ਦੇਸੀ ਮਹੀਨਾ ਬਾਰਾਂ ਜੇਠ ਤੇ ਦੂਜਾ ਅੰਗਰੇਜ਼ੀ ਮਹੀਨਾ ਪੰਜਵਾਂ ਪੱਚੀ ਤਰੀਕ
ਹਾਂਜੀ ਜੀ, ਪੰਜ ਮਈ
ਹਾਂਜੀ, ਤੇ ਹੋਰ ਇਸ ਤੋਂ ਇਲਾਵਾ ਕੋਈ ਮੰਨ ਲਓ ਖੇਡਾਂ ਵੀ ਕਰਵਾਈਆਂ ਜਾਂਦੀਆਂ ਜੀ?
ਪੰਜਵਾਂ। ਇੱਥੇ ਜੀ ਖੇਡਾਂ ਵੀ ਹੁੰਦਾ, ਟੂਰਨਾਮੈਂਟ ਵੀ ਹੁੰਦੇ ਆ, ਦੀਵਾਨ ਵੀ ਲੱਗਦੇ ਜੀ। ਬਹੁਤ ਚਾਹ ਦੁਨੀਆਂ ਨੂੰ ਇੱਥੇ ਦੂਰ ਦੂਰ ਤੱਕ। ਹਾਂਜੀ, ਤੇ ਸੰਗਤ ਇੱਥੇ ਆਈ ਜਾਂਦੀ ਜੀ, ਅਮ,
ਹਾਂਜੀ
ਸੁਬਾਹ ਤੋਂ ਲੈ ਕੇ ਸ਼ਾਮ ਤੱਕ।
ਸਾਰਾ ਦਿਨ ਸੰਗਤ ਆਉਂਦੀ ਜੀ ਦੂਰ ਦੂਰ ਪਿੰਡ ਤੋਂ।
ਹਾਂਜੀ, ਤੇ ਮ- ਪਿੰਡ ਦੋਦਾ ਤੇ ਤਹਿਸੀਲ ਗਿੱਦੜਬਾਹਾ ਲੱਗਦੀ ਹੈ ਜੀ?
ਹਾਂ,
ਹਾਂਜੀ,
ਨਹੀਂ, ਤਹਿਸੀਲ ਤਾਂ ਇੱਥੇ ਮ- ਆਪਣੇ ਦੋਦੇ ਦੀ ਬਣਦੀ ਆ।
ਸਭ ਸਿੰਘ ਦੇ ਦਸ ਦੂਜੀ ਸਿੰਘ ਤੇ
ਹਾਂ, ਜ਼ਿਲ੍ਹਾ ਮੁਕਤਸਰ।
ਹਾਂਜੀ, ਤੇ ਪਿੰਡ ਦੋਦੇ ਵੱਲੋਂ ਕਿੰਨਾ ਕੁ ਸਹਿਯੋਗ ਹੈ ਡੇਰੇ ਨੂੰ ਜੀ?
ਬਹੁਤ ਜੀ, ਸਾਰੇ ਪਿੰਡ ਦਾ ਬਹੁਤ ਧੰਨਵਾਦ।
ਹਾਂਜੀ, ਤੇ ਆਪਣੇ ਪਿਛਲੇ ਕਿੰਨੇ ਸਾਲਾਂ ਤੋਂ ਬਾਬਾ ਜੀ ਡੇਰਾ ਜਿਹੜਾ ਲਗਾਤਾਰ ਚੱਲਦਾ ਆ ਰਿਹਾ ਜੀ?
ਹਾਂਜੀ, ਇਹ ਤਾਂ ਜੀ ਸਾਡੀ ਸੁਰਤ ਤੋਂ, ਸਾਡੇ ਬਜ਼ੁਰਗਾਂ ਦੀ ਸੁਰਤ ਤੋਂ ਪਹਿਲਾਂ ਤਾਂ ਚੱਲਦਾ ਜੀ,
ਘੱਟ ਤੋਂ ਘੱਟ ਦੋ ਸੌ ਸਾਲ ਪਹਿਲਾਂ।
ਅੱਛਾ, ਮਤਲਬ ਸੈਂਕੜੇ ਸਾਲਾਂ ਤੇ ਗੱਲ ਗਈ ਜੀ।
ਦੋ ਸੌ ਸਾਲ ਪਹਿਲਾਂ ਦਾ। ਹਾਂ, ਦੋ ਸੌ ਸਾਲ ਪਹਿਲਾਂ ਦਾ ਚੱਲਦਾ ਜੀ।
ਹਾਂ, ਦੋ ਸੌ ਸਾਲ ਪਹਿਲਾਂ ਘੱਟ ਤੋਂ ਘੱਟ।
ਹਾਂਜੀ, ਅਤੇ ਹੋਰ ਬਾਬਾ ਜੀ ਕੋਈ ਮਤਲਬ ਕਿ ਜੇ ਕਿਸੇ ਨੇ ਪਾਸਿਓਂ ਆਉਣਾ ਹੋਵੇ ਤੇ ਕਿਹੜੇ ਦਿਨ ਵਾਰ ਉਹ ਇੱਥੇ ਆ ਸਕਦੇ ਜੀ?
ਹਾਂਜੀ, ਬਾਰਾਂ ਜੇਠ, ਤਰੀਕ ਪੱਚੀ, ਪੰਜਵਾਂ ਮਹੀਨਾ।
ਹਾਂਜੀ ਹਾਂਜੀ, ਤੇ ਮ- ਵੈਸੇ ਵੀ ਆਉਣ ਵਾਸਤੇ ਜੇ ਕਈ ਵਾਰੀ ਕੋਈ ਲੰਘਦਾ ਟੱਪਦਾ, ਵੈਸੇ ਵੀ ਡੇਰਾ ਖੁੱਲ੍ਹਾ ਰਹਿੰਦਾ ਜੀ, ਮੱਥਾ
ਠੀਕ ਹੈ ਜੀ।
ਖੁੱਲ੍ਹਾ ਹੀ ਰਹਿੰਦਾ, ਐਂ
ਟੇਕ ਸਕਦੇ ਜੀ?
ਖੁੱਲ੍ਹਾ ਰਹਿੰਦਾ ਜੀ, ਖੁੱਲ੍ਹਾ ਚਾਰ ਵਜੇ ਤੋਂ ਤੜਕੇ ਤੋਂ ਲੈ ਕੇ ਹੱਥ ਨੇ ਅੱਠ ਵਜੇ ਤੱਕ ਖੁੱਲ੍ਹਾ ਜੀ, ਸਦਾ ਬਹਾਰੀ।
ਦੱਸ ਸਦਾ ਬਾਰੀ ਆਖਦੇ, ਸਦਾ ਬਾਰੀ ਹੈ।
ਹਾਂਜੀ, ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਡੇਰੇ ਬਾਰੇ ਜਾਣਕਾਰੀ ਦਿੱਤੀ।
ਹਾਂਜੀ, ਤੇ।
ਹਾਂਜੀ ਵਾਹਿਗੁਰੂ ਜੀ, ਆਪ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਡੇਰਾ ਸਾਹਿਬ ਜੀ ਦਾ ਦੀਵਾਨ ਹਾਲ ਹੈ, ਜਿੱਥੇ ਤਕਰੀਬਨ ਦੋ ਮਹੀਨੇ ਹੋ ਚੁੱਕੇ ਨੇ ਨਿਰੰਤਰ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਤੇ ਆਪ ਜੀ ਵੇਖ ਰਹੇ ਹੋ ਕਿ ਦੀਵਾਨ ਹਾਲ ਦੇ ਅੰਦਰ ਨਿਰੰਤਰ ਜੋਤ ਇੱਧਰ ਵੀ ਚੱਲ ਰਹੀ ਹੈ। ਔਰ ਬਾਬਾ ਜੀ ਦੀ ਕਿਰਪਾ ਦੇ ਸਦਕਾ ਜਿਹੜੀ ਵੀ ਸੰਗਤ ਦੂਰੋਂ ਦਰੇਡਿਓਂ, ਰਾਜਸਥਾਨ, ਹਰਿਆਣਾ, ਹਿਮਾਚਲ, ਜਿੱਥੋਂ ਵੀ ਕੋਈ ਦੂਰ ਦਰੇਡਿਓਂ ਬਾਬਾ ਜੀ ਦੇ ਪ੍ਰਸ਼ੰਸਕ ਆਉਂਦੇ ਨੇ, ਇਸ ਦਰ ਘਰ ਦੇ ਪ੍ਰੀਤਵਾਨ ਆਉਂਦੇ ਨੇ, ਉਹਨਾਂ ਵਾਸਤੇ ਪ੍ਰਬੰਧਕਾਂ ਦੇ ਵੱਲੋਂ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਆਪ ਜੀ ਪਿੱਛੇ ਵੇਖ ਰਹੇ ਹੋ ਕਿ ਏਡੇ ਵੱਡੇ ਹਾਲ ਦੇ ਵਿੱਚ ਇਸ ਪ੍ਰਬੰਧਕ ਦੇ ਵੱ- ਕਮੇਟੀ ਦੇ ਵੱਲੋਂ ਬਾਬਾ ਜੀ ਦੀ ਕਿਰਪਾ ਦੇ ਸਦਕਾ ਏਸੀ ਲਾਏ ਗਏ ਨੇ, ਪੱਖੇ ਲਾਏ ਗਏ ਨੇ। ਔਰ ਤੁਸੀਂ ਵੇਖ ਰਹੇ ਹੋ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਵਾਸਤੇ ਵੀ ਪੁਖਤਾ ਪ੍ਰਬੰਧ ਨੇ, ਸੀ ਸੀ ਟੀ ਵੀ ਲੱਗੇ ਹੋਏ ਨੇ ਔਰ ਕੈਬਿਨ ਹੈ ਜਿਹੜਾ ਉਹ ਲੱਗਿਆ ਹੋਇਆ ਔਰ ਇਹਨੂੰ ਬਕਾਇਦਾ ਲੌਕ ਹੈ। ਔਰ ਗ੍ਰੰਥੀ ਸਿੰਘ ਦੀ ਸਹੂਲਤ ਵਾਸਤੇ ਅੰਦਰ ਵੀ ਆਪਾਂ ਜਿਹੜਾ ਇੱਕ ਏਸੀ ਲਗਾਇਆ, ਠੀਕ ਹੈ ਜੀ।
ਜੀ।
ਔਰ ਜਿਹੜਾ ਗ੍ਰੰਥੀ ਸਾਹਿਬਾਨ ਅੰਦਰ ਬੈਠਾ ਪਾਠ ਕਰੇ, ਉਹਨੂੰ ਗਰਮੀ ਦੇ ਵਿੱਚ ਗਰਮੀ ਨਾ ਲੱਗੇ।
ਲੰਗਰ ਹਾਲ ਬਹੁਤ ਵਧੀਆ ਬਣਿਆ ਹੋਇਆ ਹੈ ਅਤੇ ਕਾਫੀ ਵਿਸ਼ਾਲ ਹੈ, ਜਿਹਦੇ ਵਿੱਚ ਕਿ ਸੈਂਕੜੇ ਸੰਗਤਾਂ ਇਕੱਠੀਆਂ ਬੈਠ ਕੇ ਲੰਗਰ ਛਕ ਸਕਦੀਆਂ ਨੇ। ਸੀ ਸੀ ਟੀ ਵੀ ਕੈਮਰਿਆਂ ਦਾ ਖਾਸ ਪ੍ਰਬੰਧ ਹੈ, ਹਰ ਜਗ੍ਹਾ 'ਤੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਜਿਸ ਦੀਆਂ ਕਿ ਐਲ ਈ ਡੀ ਸਕਰੀਨਾਂ ਜਿਹੜੀਆਂ ਲੰਗਰ ਹਾਲ ਦੇ ਵਿੱਚ ਵੱਡੀਆਂ ਕਰਕੇ ਲਗਾਈਆਂ ਗਈਆਂ ਨੇ ਤਾਂ ਕਿ ਹਰ ਕਿਸੇ ਨੂੰ ਸੀ ਸੀ ਟੀ ਵੀ ਦਾ ਜਿਹੜਾ ਵਿਊ ਹੈ ਉਹ ਦਿਖ ਸਕੇ।
ਜਿਹੜਾ ਅ, ਸਿੱਧ ਬਾਬਾ ਧਿਆਨ ਦਾਸ ਜੀ ਹੈ, ਉਸ ਅ, ਡੇਰੇ ਦਾ ਜਿਹੜਾ ਲੰਗਰ ਹਾਲ ਹੈ ਜੀ, ਮਤਲਬ ਕਿ ਅ, ਚਾਚਾ ਜੀ ਸਾਰੀ ਸੇਵਾ ਜ- ਜਦੋਂ ਦੀ ਸਟਾਰਟਿੰਗ ਹੋਈ ਹੈ ਦੋ ਹਜ਼ਾਰ ਦੋ ਤੋਂ ਲੱਗੀ ਆ,
ਜੀ,
ਦੋ ਦੋ ਹਜ਼ਾਰ ਦੋ ਤੋਂ।
ਦੋ ਹਜ਼ਾਰ ਦੋ ਤੋਂ ਸਟਾਰਟਿੰਗ ਹੋਈ ਤੇ ਮਿਸਤਰੀ ਮਤਲਬ ਕਿ ਰੈਗੂਲਰ ਚੱਲੀ ਜਾਂਦਾ ਬਾਈ ਜੀ। ਇਹ ਲੰਗਰ ਹਾਲ ਹੈ, ਵਿੱਚ ਪੱਖੇ ਹੈ ਤੇ ਆ ਕੈਮਰੇ ਲੱਗੇ ਹੈ ਕਿ ਕਈ ਵਾਰ ਕੋਈ ਐਸੀ ਵੈਸੀ ਗੱਲ, ਹਰ ਥਾਂ ਤੇ ਕੈ- ਕੈਮਰੇ ਲਾਏ ਆ।
ਹੂੰ ਹੂੰ
ਮਤਲਬ ਕਿ ਕਮੇਟੀ ਦਾ ਸਹਿਯੋਗ ਹੈ, ਸਾਰੀ ਦਾ ਸਾਰੇ ਨਗਰ ਦਾ ਸਹਿਯੋਗ ਹੈ, ਬਾਬਾ ਜੀ ਦੀ ਕਿਰਪਾ, ਬਾਬਾ ਧਿਆਨ ਦਾਸ ਦੀ, ਸਾਰੇ ਇੱਕ ਮਿੱਕ ਹੈ, ਕੋਈ ਕਿਸੇ ਨੂੰ ਵਿਤਕਰਾ ਨਹੀਂ ਗਾ, ਕਿਸੇ ਵੀ ਪ੍ਰਤੀ ਕੋਈ ਰੋਸਾ ਗਿਲਾ ਨਹੀਂ ਗਾ ਤੇ ਸਾਰਿਆਂ ਵਾਸਤੇ ਮਤਲਬ ਕਿ ਇੱਕੋ ਹੀ ਹੈ।
ਡੇਰਾ ਸਿੱਧ ਬਾਬਾ ਧਿਆਨ ਦਾਸ ਜੀ ਦੇ ਡੇਰੇ ਦੀ ਇੱਕ ਕਮੇਟੀ ਬਣੀ ਹੋਈ ਹੈ, ਜਿਹੜੀ ਕਿ ਇਸ ਡੇਰੇ ਦੀ ਸਾਂਭ ਸੰਭਾਲ ਅਤੇ ਹੋਰ ਜਿਹੜੇ ਕਾਰਜ ਨੇ ਉਹਨਾਂ ਦੀ ਜ਼ਿੰਮੇਵਾਰੀ ਲੈਂਦੀ ਹੈ, ਸਾਂਭ ਸੰਭਾਲ ਕਰਦੀ ਹੈ, ਦੇਖਭਾਲ ਕਰਦੀ ਹੈ ਅਤੇ ਸਾਰਾ ਜਿਹੜਾ ਹੈਗਾ ਮੈਨੇਜਮੈਂਟ ਦਾ ਕੰਮ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਕਮੇਟੀ ਦੇ ਕੋਲ ਹੈ। ਅਤੇ ਕਮੇਟੀ ਮੈਂਬਰਾਂ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੂਰੇ ਪਿੰਡ ਦੋਦੇ ਦਾ ਅਤੇ ਆਸ-ਪਾਸ ਦੇ ਪਿੰਡਾਂ ਦਾ ਪੂਰਾ ਇਸ ਡੇਰੇ ਨੂੰ ਸਹਿਯੋਗ ਹੈ, ਇਸ ਦਾ ਉਹ ਸਮਰਥਨ ਕਰਦੇ ਨੇ ਅਤੇ ਵੱਧ ਚੜ੍ਹ ਕੇ ਹਰ ਮੇਲੇ 'ਤੇ ਹਿੱਸਾ ਪਾਉਂਦੇ ਨੇ। ਟਰਾਲੀਆਂ ਦੇ ਹਿਸਾਬ ਨਾਲ ਕਣਕਾਂ ਵੀ ਕਣਕ ਚੜ੍ਹਾ ਕੇ ਜਾਂਦੇ ਆ, ਜਿਵੇਂ ਦਾਨ ਕਰਕੇ ਜਾਂਦੇ ਆ, ਤਾਂ ਉਸ ਚੀਜ਼ ਨੂੰ ਖੁਸ਼ੀ ਕਹਿ ਲਓ, ਅਗਲੇ ਦੀ ਸ਼ਰਧਾ ਭਾਵਨਾ ਕਹਿ ਲਓ, ਉਸ ਚੀਜ਼ 'ਤੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਉਹ ਅਗਲੇ ਦੀ ਸ਼ਰਧਾ ਭਾਵਨਾ ਹੈ ਕਿ ਉਹ ਭਾਵੇਂ ਕਿੱਲੋ ਚੜ੍ਹਾਵੇ ਅਤੇ ਭਾਵੇਂ ਕੁਆਂਟਲ ਚੜ੍ਹਾਵੇ। ਜਿਵੇਂ ਮੰਨ ਲਓ ਜੇਕਰ ਕਿਸੇ ਦੀ ਚੰਗੀ ਫਸਲ ਹੋਈ ਹੈ ਅਤੇ ਜੇਕਰ ਉਹ ਇੱਥੇ ਦਸ ਬੋਰੀਆਂ ਚੜ੍ਹਾ ਦੂਗਾ ਤਾਂ ਫਿਰ ਉਹਦਾ ਕੀ ਘਾਟਾ ਪੈਂਦਾ। ਬਾਕੀ ਰਹੀ ਗੱਲ ਕਹਿ ਲਓ ਆਪਣੇ ਮਨ ਦੀ ਹੁੰਦੀ ਹੈ ਕਿ ਮਨ ਦੇ ਵਿੱਚ ਆਪਾਂ ਜਿਸ ਨੂੰ ਵੀ ਸੱਚੇ ਦਿਲੋਂ ਆਪਣਾ ਗੁਰੂ, ਪੀਰ, ਫਕੀਰ, ਦੇਵੀ ਦੇਵਤਾ ਮੰਨ ਲੈਂਦੇ ਹਾਂ, ਰੱਬ ਮੰਨ ਲੈਂਦੇ ਹਾਂ, ਜਿਹੜਾ ਅਹਿਸਾਸ ਹੈ ਉਹਦੀ ਕਦਰ ਕਰਦਾ, ਆਪਣੀ ਫੀਲਿੰਗ ਦੀ ਕਦਰ ਕਰਦੇ ਨੇ ਉਹ ਵੀ, ਫਿਰ ਆਪਾਂ ਨੂੰ ਸੱਚੇ ਦਿਲੋਂ ਤਨੋਂ ਮਨੋਂ ਕੀਤੀ ਗਈ ਅਰਦਾਸ ਦਾ ਫਲ ਮਿਲਦਾ, ਆਪਣੀ ਕੀਤੀ ਮਿਹਨਤ ਦਾ ਫਲ ਮਿਲਦਾ। ਕਹਿੰਦੇ ਆ ਰੱਬ ਵੀ ਫੇਰ ਹੀ ਸਾਥ ਦਿੰਦਾ ਜੇਕਰ ਬੰਦਾ ਆਪ ਹਿੰਮਤੀ ਹੋਵੇ ਤਾਂ। ਹੁਣ ਅੱਜ ਜੇ ਆਪਾਂ ਘਰੇ ਬਹਿ ਜਾਈਏ ਵੀ ਰੱਬਾ ਵੀ ਵੀ ਰੱਬ ਆਪ ਹੀ ਦਾਣੇ ਪਾ ਦੂ ਕੋਠੀ 'ਚ, ਤਾਂ ਨਹੀਂ ਪਾਉਣੇ, ਉਹਦੇ ਲਈ ਹੱਥ ਪੱਲਾ ਮਾਰਨਾ ਪੈਣਾ। ਰੱਬ ਉਸੇ ਦਾ ਸਾਥ ਦਿੰਦਾ ਜਿਹੜਾ ਬੰਦਾ ਮਿਹਨਤੀ ਹੁੰਦਾ। ਸੋ ਬਹੁਤ ਵਧੀਆ ਇੱਥੇ ਕਹਿ ਲਓ ਵੀ ਡੇਰੇ ਦੇ ਵਿੱਚ ਮਤਲਬ ਵਧੀਆ ਇੰਤਜ਼ਾਮ ਹੈ, ਜਿੰਨੀ ਮਰਜ਼ੀ ਸੰਗਤ ਆ ਜੇ, ਕੋਈ ਮਤਲਬ ਕਿ ਇੱਥੇ ਆਊਟ ਆਫ ਕੰਟਰੋਲ ਨਹੀਂ ਹੁੰਦਾ। ਆਪਾਂ ਕਹਿ ਲਓ ਵੀ ਵਧੀਆ ਮੈਨੇਜਮੈਂਟ ਕੀਤਾ ਹੋਇਆ ਸਾਰਾ ਕੁਝ, ਸੋਲਰ ਸਿਸਟਮ ਲੱਗੇ ਹੋਏ ਨੇ, ਬਿਜਲੀ ਦਾ ਵਧੀਆ ਪ੍ਰਬੰਧ ਹੈ, ਲੰਗਰ ਹਾਲ ਵਧੀਆ ਬਣਿਆ ਹੋਇਆ ਹੈ, ਨਾ ਹੀ ਇੱਥੇ ਬਰਤਨਾਂ ਦੀ ਕਮੀ ਹੈ, ਭਾਂਡੇ ਵਾਧੂ, ਜਿੰਨੀ ਮਰਜ਼ੀ ਲੰਗਰ ਮਤਲਬ ਕਿ ਸੰਗਤ ਛਕੇ। ਅਤੇ ਹੋਰ ਵੀ ਮਤਲਬ ਭੱਠੀਆਂ ਹੋ ਗਈਆਂ ਅਤੇ ਸਾਰਾ ਏ ਟੂ ਜ਼ੈਡ ਪੂਰਾ ਇੰਤਜ਼ਾਮ ਹੈ ਇੱਥੇ, ਏ ਟੂ ਜ਼ੈਡ ਕਹਿ ਸਕਦੇ ਹਾਂ ਵੀ ਜੇਕਰ ਇੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਪ੍ਰੋਗਰਾਮ ਹੁੰਦਾ ਤਾਂ ਇੱਕ ਚੀਜ਼ ਵੀ ਕਿਤੋਂ ਬਾਹਰੋਂ ਪਾਸਿਓਂ ਲੈ ਕੇ ਨਹੀਂ ਆਉਣੀ ਪੈਂਦੀ।
ਦਰੀਆਂ ਤੋਂ ਲੈ ਕੇ ਵਿੱਚ ਭਾਂਡੇ ਹੋ ਗਏ ਸਾਰੇ, ਜੋ ਕੁਛ ਮਰਜ਼ੀ ਲਾ ਲਓ, ਵੀ ਗੱਲ ਜ਼ਿਆਦਾ ਲੰਮੀ ਹੋ ਜਾਊਗੀ।
ਬਾਈ ਜੀ, ਜਿੱਥੇ ਆ ਬੈਠੇ ਆ ਆਪਾਂ, ਇਹ ਦਫ਼ਤਰ ਬਣਿਆ ਇੱਕ ਕਮੇਟੀ ਦਾ ਦਫ਼ਤਰ ਹੈ, ਪਰ ਇਹ ਇਕੱਲੀ ਕਮੇਟੀ ਦਾ ਦਫ਼ਤਰ ਵੀ ਨਹੀਂ, ਕਮੇਟੀ ਨੇ ਇੱਥੋਂ ਤੱਕ ਸਹਿਯੋਗ ਦਿੱਤਾ। ਕਈ ਵਾਰ ਕੋਈ ਕਿਸੇ ਨੇ ਵੇਖਾ ਵਿਖਾਈ ਕਰਨੀ ਦੀ ਚਾਚਾ ਜੀ, ਹਨਾ,
ਪੰਚਾਇਤ ਨੇ,
ਹਾਂਜੀ, ਬਾਹਰ ਤੋਂ ਆਉਂਦੇ ਜੀ, ਬਾਹਰਲੇ ਪਿੰਡਾਂ ਤੋਂ ਜੀ।
ਪੰਚਾਇਤ ਕੋਈ ਬਾਹਰਲੇ ਪਿੰਡਾਂ ਤੋਂ ਆਉਂਦੇ ਆ, ਕੋਈ ਮੁੰਡਾ ਕੁੜੀ ਵੇਖਣਾ ਹੁੰਦਾ, ਕਿਸੇ ਨੇ
ਹਾਂਜੀ, ਮੁੰਡਾ ਕੁੜੀ ਵੇਖਣ ਵਾਸਤੇ।
ਹਾਂ,
ਵੇਖਾ ਵਿਖਾਈ ਕਰਨੀ ਹੁੰਦੀ ਹੈ,
ਹਾਂਜੀ ਹਾਂਜੀ।
ਪੰਚਾਇਤ ਨੇ ਕੋਈ ਮੀਟਿੰਗ ਕਰਨੀ।
ਪੰਚਾਇਤ ਨੇ ਕੋਈ ਮੀਟਿੰਗ ਕਰਨੀ, ਤੇ ਇਹ ਦਫ਼ਤਰ ਬਣਾਤਾ ਬਾਈ ਜੀ। ਇਕੱਲੀ ਮਤਲਬ ਕਿ ਕਮੇਟੀ ਕਹਿੰਦੇ ਵੀ ਅਸੀਂ ਆਪਦੇ ਵਾਸਤੇ ਨਹੀਂ ਰੱਖਣਾਗਾ। ਤੇ ਬਾਕੀ ਸਾਡੇ ਚਾਚਾ ਜੀ ਪ੍ਰਧਾਨ ਸਾਹਿਬ ਆ ਕਮੇਟੀ ਦੇ, ਪਰ ਆਪਣੇ ਆਪ ਨੂੰ ਪ੍ਰਧਾਨ ਨਹੀਂ ਕਹਾਉਂਦੇ ਗੇ ਇਹ, ਇਹ ਕਹਿੰਦੇ ਸੇਵਾਦਾਰ ਹੀ ਆ। ਪਰ ਮੈਨੂੰ ਦੱਸਣਾ ਪਿਆ ਕਿਉਂਕਿ ਕਮੇਟੀ ਪ੍ਰਧਾਨ ਨਾਲ, ਮੀਤ ਪ੍ਰਧਾਨ ਨਾਲ, ਸੈਕਟਰੀ ਨਾਲ, ਸਾਰੇ ਦੇ ਸਹਿਯੋਗ ਨਾਲ ਚੱਲਦੀ ਆ। ਇਸ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਇਹ ਚੱਲੀ ਜਾਂਦਾ ਕੰਮ ਤੇ ਬਾਬੇ ਦੀ ਅਪਾਰ ਕਿਰਪਾ ਹੈ।
ਐਡਰੈਸ ਧਿਆਨ ਨਾਲ ਨੋਟ ਕਰ ਲਓ ਜੀ, ਪਿੰਡ ਦੋਦਾ ਬੱਸ ਸਟੈਂਡ ਦੇ ਨੇੜੇ, ਜਮਾਂ ਬੱਸ ਸਟੈਂਡ ਦੇ ਨਾਲ ਹੀ ਗੇਟ ਹੈ। ਆਹ ਬਠਿੰਡਾ ਮੁਕਤਸਰ ਰੋਡ ਤੁਸੀਂ ਵੇਖ ਰਹੇ ਹੋ, ਮੁਕਤਸਰ ਬਠਿੰਡਾ ਰੋਡ ਹੈ ਜਿਹੜਾ, ਤਾਂ ਬਿਲਕੁਲ ਇਹਦੇ ਉੱਪਰ ਹੀ ਕਹਿ ਲਓ ਮੇਨ ਜਿਹੜਾ ਗੇਟ ਹੈ ਡੇਰੇ ਦਾ ਬਣਿਆ ਹੋਇਆ। ਅਤੇ ਬਾਰਾਂ ਜੇਠ ਨੂੰ ਇੱਥੇ ਬਾਬਾ ਜੀ ਦਾ ਮੋਛਾ ਮਨਾਇਆ ਜਾਂਦਾ, ਬਰਸੀ ਮਨਾਈ ਜਾਂਦੀ ਹੈ ਅਤੇ ਬਹੁਤ ਸੰਗਤਾਂ ਆਉਂਦੀਆਂ ਨੇ। ਅਤੇ ਅੱਗੋਂ ਪਿੱਛੋਂ ਵੀ ਤੁਸੀਂ ਆ ਸਕਦੇ ਹੋ, ਇੱਥੇ ਨਤਮਸਤਕ ਹੋ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਖੁੱਲ੍ਹੇ ਜਦੋਂ ਮਰਜ਼ੀ। ਵੀਡੀਓ ਸ਼ੂਟ ਕਰਦਿਆਂ ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣੀਆਂ, ਉਹਦੇ ਲਈ ਖਿਮਾ ਦੇ ਜਾਚਕ ਹਾਂ। ਮੈਂ ਸੁੱਖ ਬਾਠ ਲਾਹੌਰੀਆ ਹੁਣ ਲੈਣਾ ਲੈਣਾ ਆਗਿਆ, ਬਹੁਤ ਬਹੁਤ ਧੰਨਵਾਦ।